ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ Pargat Singh Sidhu. ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਤੂੜੀ ਵਾਲਾ ਰੀਪਰ ਚੌਪਰ ਬਾਡੀ 'ਚ, ਜਗਤੀਤ ਕੰਪਨੀ ਦਾ, 2020 ਮਾਡਲ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਫਰੰਟ ਤੋਂ, ਆਲ ਓਰੀਜਨਲ ਰੀਪਰ ਹੈ। ਕਟਰ ਦੀ ਕੰਡੀਸ਼ਨ ਦੇਖ ਸਕਦੇ, ਰੀਲ ਦੀ, ਕਿਤੇ ਕੋਈ ਵੈਲਡ ਨਹੀਂ। ਉੱਪਰ ਦੇਖ ਸਕਦੇ ਹੋ, ਉੱਪਰੋਂ ਕਿੰਨੀ ਕੰਡੀਸ਼ਨ ਸਾਫ਼ ਹੈ। ਸਾਈਡਾਂ ਦੇਖ ਸਕਦੇ ਹੋ ਤੁਸੀਂ, ਟਾਇਰ ਵੀ ਵਧੀਆ ਖੜ੍ਹੇ ਨੇ, ਬਹੁਤ ਘੱਟ ਚੱਲਿਆ ਹੋਇਆ ਹੈ। ਰਿਪੇਅਰ ਫੁੱਲ ਹੋਈ ਹੋਈ ਹੈ, ਦੇਖ ਸਕਦੇ ਹੋ। ਪਿੱਛੇ ਧੂਤਲਾ ਵੀ ਕੋਈ ਬਹੁਤੀ ਟਾਕੀ ਲੱਗੀ ਹੋਈ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਹੈ, ਸਟਿੱਕਰ ਨਾਲ ਦੇ ਨੇ। ਜੇ ਕਿਸੇ ਵੀ ਭਰਾ ਨੇ ਖਰੀਦਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਰੇਟ ਬਾਰੇ ਜਾਣਕਾਰੀ ਲੈ ਸਕਦਾ ਹੈ। A to Z bearing ਨਾਲ ਦੇ ਨੇ, ਦੇਖ ਸਕਦੇ ਹੋ ਤੁਸੀਂ। ਉੱਪਰੋਂ ਦੇਖ ਸਕਦੇ ਹੋ, ਧੂਤਲੀ ਕੰਡੀਸ਼ਨ, ਬਹੁਤ ਘੱਟ ਚੱਲਿਆ ਹੋਇਆ। ਫਸਟ ਕੁਆਲਿਟੀ ਦਾ ਰੀਪਰ ਹੈ, ਚੌਪਰ ਬਾਡੀ 'ਚ ਹੈ, ਨਾਲ ਬਲੇਡ ਆ ਵਧੀਆ, ਫਿੰਗਰਾਂ ਲੱਗੀਆਂ ਹੋਈਆਂ ਨੇ ਨਵੀਆਂ, ਚੂਹੇ ਸਾਰੇ ਲੱਗੇ ਨਾਲ ਦੇ ਨੇ, ਦੇਖ ਸਕਦੇ ਤੁਸੀਂ। ਬਹੁਤ ਹੀ ਜੈਨੂਅਨ ਰੇਟ 'ਚ ਤੁਹਾਨੂੰ ਇਹ ਰੀਪਰ ਮਿਲ ਸਕਦਾ ਹੈ। ਸਾਡੇ ਨਾਲ ਸੰਪਰਕ ਕਰਕੇ ਰੀਪਰ ਬਾਰੇ ਜਾਣਕਾਰੀ ਲੈ ਸਕਦੇ ਹੋ, ਰੇਟ ਪੁੱਛ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਰੀਪਰਾਂ ਦੀ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਅੱਗੇ ਅੱਗੇ ਗਰੁੱਪਾਂ 'ਚ ਸ਼ੇਅਰ ਕਰ ਦਿਓ। ਤੁਹਾਨੂੰ ਹੋਰ ਵੀ ਰੀਪਰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਹੁਣ ਰੇਟ 'ਚ ਮਿਲ ਜੂ ਤੁਹਾਨੂੰ ਰੀਪਰ ਜੇ ਤੁਸੀਂ ਲੈਣਾ। ਸੀਜ਼ਨ ਤੋਂ ਪਹਿਲਾਂ ਰੀਪਰ ਲੈਣ ਦਾ ਹੀ ਫਾਇਦਾ ਹੈ, ਵਧੀਆ ਰੇਟ 'ਚ ਮਿਲ ਜਾਂਦਾ ਰੀਪਰ। ਬਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਵਾਸਤੇ ਰੀਪਰ ਹੋਰ ਵੀ ਲਿਆਵਾਂਗੇ ਆਪਾਂ ਤੇ ਵੀਡੀਓ ਪਾਵਾਂਗੇ ਚੈਨਲ ਦੇ ਉੱਪਰ।